ਦੇਖੋ, ਪਹਿਲਾਂ ਤਾਂ ਵੀ ਜਿਹੜੇ ਪੇਰੈਂਟਸ ਹੁੰਦੇ ਨੇ, ਉਹਨਾਂ ਨੂੰ ਬੱਚਿਆਂ ਦੇ ਦੋਸਤ ਬਣਨਾ ਬਹੁਤ ਜ਼ਰੂਰੀ ਹੈ, ਤਾਂ ਕਿ ਤੁਹਾਡੇ ਨਾਲ ਹਰ ਗੱਲ ਸ਼ੇਅਰ ਕਰ ਸਕਣ ਉਹ।
ਹੂੰ। ਬਿਲਕੁਲ।
ਚੰਗੀ ਮਾੜੀ, ਜੁਆਇੰਟ ਫੈਮਿਲੀਜ਼ ਹੁੰਦੀਆਂ ਸੀਗੀਆਂ, ਬੱਚਿਆਂ ਨੂੰ ਚਾਚੇ, ਤਾਏ, ਮਾਮੇ ਜਾਂ ਭਤੀਜੇ ਵੱਡੇ ਹੁੰਦੇ ਸੀ, ਉਹ ਸਮਝਾ ਦਿੰਦੇ ਸੀ।
ਹੂੰ। ਹੂੰ।
ਹੁਣ ਤੁਸੀਂ ਉਹਨਾਂ ਦੇ ਚਾਚੇ ਤਾਏ ਹੋ, ਤੁਸੀਂ ਉਹਨਾਂ ਦੇ ਵੱਡੇ ਭਰਾ ਹੋ, ਹਨਾ?
ਹੂੰ। ਬਿਲਕੁਲ। ਹੂੰ।
ਅਗਰ ਤੁਸੀਂ ਦੋਸਤ ਬਣਾ ਕੇ ਰੱਖੋਗੇ ਬੱਚਿਆਂ ਨੂੰ, ਮੈਨੂੰ ਲੱਗਦਾ ਉਹ ਸਾਰਾ ਕੁਝ ਤੁਹਾਨੂੰ ਪਹਿਲਾਂ ਹੀ ਸ਼ੀਸ਼ੇ ਦੀ ਤਰ੍ਹਾਂ ਪਹਿਲਾਂ ਦਿਖਾ ਦੇਣਗੇ ਵੀ ਮੈਂ ਆਹ ਕਰ ਰਿਹਾ ਜਾਂ ਆਹ ਕਰ ਰਿਹਾ, ਤਾਂ ਫਿਰ ਉਹ ਬੰਦਾ ਜੇ ਕੋਈ ਗਲਤ ਪਾਸੇ ਵੀ ਜਾਂਦਾ ਤਾਂ ਮਾਂ ਪਿਓ ਉਹਨੂੰ ਰੋਕ।
ਹੂੰ, ਬਿਲਕੁਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਤੇ ਮੈਂ ਹਾਂ ਤੁਹਾਡੇ ਨਾਲ ਸ਼ਵੇਤਾ ਰਾਣਾ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ-ਠਾਕ ਹੋਵੋਗੇ। ਤਾਂ ਸਾਲ 2021 ਦੇ ਵਿੱਚ ਫਿਲਮ ਰਿਲੀਜ਼ ਹੋਈ ਸੀ ਕੁੜੀਆਂ ਜਵਾਨ ਬਾਪੂ ਪਰੇਸ਼ਾਨ, ਜਿਸ ਨੂੰ ਤੁਸੀਂ ਸਾਰਿਆਂ ਨੇ ਢੇਰ ਸਾਰਾ ਪਿਆਰ ਦਿੱਤਾ ਤੇ ਹੁਣ 4 ਸਾਲ ਬਾਅਦ ਉਸ ਦੀ ਹੀ ਬਦੌਲਤ ਇਸ ਫਿਲਮ ਦਾ ਦੂਸਰਾ ਪਾਰਟ ਰਿਲੀਜ਼ ਹੋਣ ਜਾ ਰਿਹਾ, ਜੋ ਕਿ 8 ਅਗਸਤ ਨੂੰ ਰਿਲੀਜ਼ ਹੋਵੇਗਾ। ਸੋ ਖੈਰ, ਬਹੁਤ ਸੋਹਣਾ ਕਨਸੈਪਟ ਹੈ। ਤੁਹਾਡੇ ਸਾਰਿਆਂ ਦੀ ਲਗਾਤਾਰ ਡਿਮਾਂਡ ਇਸ ਚੀਜ਼ ਦੀ ਜ਼ਰੂਰ ਸੀ ਕਿ ਇਸ ਦਾ ਦੂਜਾ ਭਾਗ ਕਦੋਂ ਆਵੇਗਾ ਤੇ ਹੁਣ ਜਦੋਂ ਦੂਜਾ ਭਾਗ ਰਿਲੀਜ਼ ਹੋਣ ਵਾਲਾ, ਤੁਹਾਡਾ ਸਾਰਿਆਂ ਦਾ ਫਰਜ਼ ਜ਼ਰੂਰ ਬਣਦਾ ਹੈ ਕਿ ਤੁਸੀਂ ਇਸ ਨੂੰ ਜ਼ਰੂਰ ਵੇਖੋ। ਸੋ ਫਿਲਹਾਲ ਸਾਡੇ ਨਾਲ ਫਿਲਮ ਦੀ ਸਾਰੀ ਸਟਾਰ ਕਾਸਟ ਮੌਜੂਦ ਹੈ, ਕਰਮਜੀਤ ਅਨਮੋਲ ਸਰ, ਮੰਨਤ ਜੀ, ਗੁਣਵੀਨ ਤੇ ਅਵਨੂਰ ਜੀ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ the.
Thank you.
Thank you ਜੀ।
ਸੋ ਫਿਲਹਾਲ ਬਾਪੂ ਦੀਆਂ ਜ਼ਿੰਮੇਵਾਰੀਆਂ ਕਿੱਥੇ ਕੁ ਤੱਕ ਪਹੁੰਚੀਆਂ ਨੇ? ਕਿੰਨਾ ਕੁ ਬਾਪੂ ਫਿਲਹਾਲ ਪਰੇਸ਼ਾਨ ਚੱਲ ਰਿਹਾ ਜਾਂ ਕਿੰਨਾ ਕੁ ਖੁਸ਼ ਹੈ?
ਬਸ ਜੀ, ਬਸ 8 ਤਰੀਕ ਨੂੰ ਮੁਕਤ ਹੋ ਜਾਣਾ ਆਪਾਂ ਸਾਰੀਆਂ ਜ਼ਿੰਮੇਵਾਰੀਆਂ ਤੋਂ।
ਬਿਲਕੁਲ, 8 ਤਰੀਕ ਨੂੰ ਮੁਕਤ ਹੋ ਜਾਣਾ, ਪਰ ਐਨੀ ਛੇਤੀ ਮੁਕਤ ਨਹੀਂ ਹੁੰਦਾ ਬਾਪੂ ਵੀ। ਬਿਲਕੁਲ। ਸੋ ਕਰਮਜੀਤ ਅਨਮੋਲ, ਤੁਹਾਡੇ ਤੋਂ ਸ਼ੁਰੂਆਤ ਕਰਾਂਗੀ। ਮੈਨੂੰ ਇਹ ਦੱਸੋ ਸਰ ਕਿ ਜਦੋਂ ਇੱਕ ਤਾਂ ਮੈਨੂੰ ਲੱਗਦਾ ਦੋ ਕਨਸੈਪਟ ਦੇਖੇ ਜਾਂਦੇ ਨੇ ਕੁੜੀਆਂ ਦੇ, ਜਦੋਂ ਕੁੜੀਆਂ ਜੰਮਦੀਆਂ ਨੇ ਕੁਝ ਅੱਧੇ ਕੁ ਤਦੋਂ ਪਰੇਸ਼ਾਨ ਹੁੰਦੇ ਨੇ ਤੇ ਇੱਕ ਜਦੋਂ ਜਵਾਨ ਹੋ ਜਾਂਦੀਆਂ ਕੁੜੀਆਂ ਤਦੋਂ ਪਰੇਸ਼ਾਨ ਹੁੰਦੀਆਂ ਨੇ।
ਹੂੰ ਹੂੰ।
ਸੋ ਫਿਲਹਾਲ ਇਸ ਬਾਪੂ ਦੀ ਸਿਚੁਏਸ਼ਨ ਕੀ ਕਹਿੰਦੀ ਹੈ?
ਨਹੀਂ, ਮੈਨੂੰ ਤਾਂ ਵਧੀਆ ਲੱਗਦਾ ਜੀ ਕੁੜੀਆਂ ਹੋਣਹਾਰ ਹੋਣ ਜਿਹਦੀਆਂ। ਤੇ ਬਾਕੀ ਸਹੀ ਗੱਲ ਹੈ ਵੀ ਕਈ ਪਰੇਸ਼ਾਨੀ ਖਾਸ ਕਰਕੇ ਬੁੜੀਆਂ ਹੀ ਆਪ ਚਾਹੇ ਨਾ ਹੋਵੇ ਪਰੇਸ਼ਾਨ, ਜਿਹੜੇ ਗੁਆਂਢਣ ਆ ਕੇ ਕਹਿੰਦੇ, ਅੱਛਾ ਇਹ ਫੇਰ ਮਾਰਿਆ ਪੱਥਰ, ਹਨਾ, ਪੱਥਰੇ ਦੇ ਨੇ।
ਹੂੰ। ਹਾਂ।
ਪਰ ਮੈਂ ਕਹਿੰਦਾ ਵੀ ਭਾਗਾਂ ਵਾਲੇ ਨੇ ਉਹ ਜਿਨ੍ਹਾਂ ਦੇ ਘਰੇ ਧੀਆਂ ਜਨਮ ਲੈਂਦੀਆਂ ਨੇ।
ਹੂੰ, ਬਿਲਕੁਲ ਬਿਲਕੁਲ।
ਸੋ ਇਸ ਫਿਲਮ ਦੇ ਵਿੱਚ ਮੈਂ ਬਹੁਤ ਭਾਗਾਂ ਵਾਲਾ ਵੀ ਤਿੰਨ ਕੁੜੀਆਂ, ਇੱਕ ਹੋਰ ਹੈ, ਚਾਰ ਚਾਰ ਕੁੜੀਆਂ ਦਾ ਪਿਓ ਬਣਿਆ ਔਰ ਬੜੀ ਅੱਛੀ ਬੌਂਡਿੰਗ ਰਹੀ, ਬਹੁਤ ਸਿਆਣੀਆਂ ਕੁੜੀਆਂ ਦਾ ਪਿਓ ਬਣਿਆ।
ਹੂੰ। ਹੂੰ। ਹੂੰ, <laughs> ਬਿਲਕੁਲ। ਸੋ ਮੰਨਤ, ਤੁਹਾਡੇ ਕਿੰਨੇ ਸਿਬਲਿੰਗਸ ਨੇ?
ਮੇਰਾ ਵੱਡਾ ਭਰਾ ਹੈ ਇੱਕ।
ਅੱਛਾ, ਵੱਡਾ ਭਰਾ ਹੈ। ਸੋ ਤੁਹਾਡੇ ਪਰਿਵਾਰ ਦੇ ਵਿੱਚ ਮਤਲਬ ਇਸ ਚੀਜ਼ ਨੂੰ ਲੈ ਕੇ ਕੀ ਜ਼ਿਕਰ ਹੁੰਦਾ ਸੀ ਅਕਸਰ, ਮਤਲਬ ਤੁਸੀਂ ਕੀ ਸੁਣਦੇ ਹੁੰਦੇ ਸੀਗੇ?
ਮੈਂ ਚਲੋ ਜਦੋਂ ਮੈਂ ਪੈਦਾ ਹੋਣ ਤੋਂ ਪਹਿਲਾਂ ਦਾ ਤਾਂ ਮੈਨੂੰ ਪਤਾ ਨਹੀਂ ਮੈਂ ਕੀ,
ਮਾਂ ਤੇ ਕਹਿੰਦੇ ਚਲੋ ਮੈਂ ਪੈਦਾ ਹੋਣ ਤੋਂ ਪਹਿਲਾਂ ਦੱਸ ਦਿਆਂ। ਮੈਂ ਕਿਹਾ
ਨਹੀਂ, ਪਰ ਮੈਨੂੰ ਇੰਨਾ ਪਤਾ ਹੈ ਕਿ ਮੇਰੇ ਪਾਪਾ ਬਹੁਤ ਉਹਨਾਂ ਨੇ ਮੰਨਤਾਂ ਮੰਗੀਆਂ ਨੇ ਕਿ ਉਹਨਾਂ ਦੇ ਘਰੇ ਕੁੜੀ ਹੋਏ, ਤਾਂ ਹੀ ਮੇਰੇ ਬ੍ਰਦਰ ਤੇ ਮੇਰਾ 9 ਸਾਲ ਦਾ ਡਿਫਰੈਂਸ ਹੈ।
ਹੂੰ। ਹੂੰ। ਅੱਛਾ।
ਸੋ ਉਹ ਇਸੇ ਲਈ ਹੈ ਕਿਉਂਕਿ ਉਹਨਾਂ ਨੂੰ ਕੁੜੀ ਚਾਹੀਦੀ ਸੀ।
ਹੂੰ।
ਸੋ ਉਹਨਾਂ ਨੇ ਤਾਂ ਬਹੁਤ ਰੱਬ ਅੱਗੇ ਕੀਤਾ ਵੀ ਮੈਨੂੰ ਕੁੜੀ ਦਿਓ, ਕੁੜੀ ਦਿਓ, ਤੇ ਆ ਵੀ ਗਈ ਕੁੜੀ।
ਹੂੰ।
ਪਰ ਇਹ
ਸਾਹਮਣੇ ਬੈਠੀ ਹੈ ਤੁਹਾਡੇ।
ਪਰੇਸ਼ਾਨ ਬਾਕੀ ਪਤਾ ਨਹੀਂ ਮੈਂ ਉਹਨਾਂ ਨੂੰ ਕਰਦੀ ਆ ਕਿ ਨਹੀਂ।
ਆ ਦੋ ਛਟਾਂਕਾਂ ਦੀ ਕੁੜੀ ਦੇਤੀ ਰੱਬ ਨੇ।
ਸੋ ਮੇਰੇ ਘਰ ਦੇ ਤਾਂ ਬਹੁਤ ਚਿਲ ਨੇ, ਖੁਸ਼ ਨੇ ਉਹ ਤਾਂ।
ਬਿਲਕੁਲ ਬਲੈਸਡ, ਤੇ ਹੋਰ ਬਲੈਸਡ ਹੋਣਗੇ ਜਦੋਂ 8 ਅਗਸਤ ਨੂੰ ਫਿਲਮ ਰਿਲੀਜ਼ ਹੋਵੇਗੀ।
ਬਲੈਸਡ ਨੇ। ਜੀ ਬਿਲਕੁਲ।
ਸੋ ਗੁਣਵੀਨ, ਤੁਹਾਡਾ ਕੀ ਮਤਲਬ ਕੀ ਫੈਮਿਲੀ ਸਿਨੈਰੀਓ ਕਹਿੰਦਾ ਹੈ ਜਾਂ ਮਤਲਬ ਕੀ ਆਲੇ ਦੁਆਲੇ ਤੋਂ ਮਤਲਬ ਤੁਸੀਂ ਕੀ ਆਪਣੇ ਵਾਲੇ ਰਿਐਲਿਟੀ ਦੇ ਵਿੱਚ ਕੀ ਸੁਣਦੇ ਹੁੰਦੇ ਸੀਗੇ? ਮਤਲਬ ਕੁਝ ਨੈਗੇਟਿਵ ਚੀਜ਼ਾਂ ਕਦੇ ਸੁਣੀਆਂ ਨੇ ਜਾਂ ਪੋਜ਼ਿਟਿਵਿਟੀ ਹੀ ਰਹੀ ਆਲਮੋਸਟ ਘਰ ਦੇ ਵਿੱਚ?
ਤੇ ਮੇਰੀ ਲਾਈਫ ਬਹੁਤ ਜ਼ਿਆਦਾ ਨਜ਼ਦੀਕ ਹੈ ਸਾਡੀ ਫਿਲਮ ਦੇ, because ਮੈਂ ਆਪਣੇ ਘਰ 'ਚ ਵੱਡੀ ਭੈਣ ਆ ਤੇ ਮੇਰੀ ਦੋ ਨਿੱਕੀਆਂ ਭੈਣਾਂ ਨੇ, ਉਹ ਵੀ ਜੁੜਵਾ ਨੇ।
ਹੂੰ ਹੂੰ
ਸੋ ਮੇਰੀ ਬਹੁਤ ਰਿਲੇਟੇਬਿਲਟੀ ਰਹੀ ਹੈ ਸ਼ੂਟ ਦੇ ਦੌਰਾਨ ਵੀ, ਉੱਦਾਂ ਵੀ। ਸੋ ਇੱਕ ਇਹ ਜ਼ਰੂਰ ਸੀ ਕਿ ਰਿਸ਼ਤੇਦਾਰ ਕਹਿੰਦੇ ਨੇ, ਮੈਂ ਇਹ ਨਹੀਂ ਕਵਾਂਗੀ, ਮਤਲਬ ਸ਼ੂਗਰ ਕੋਟ ਨਹੀਂ ਕਰਾਂਗੀ ਕਿਸੇ ਗੱਲ ਨੂੰ, ਕਹਿੰਦੇ ਨੇ ਜਦੋਂ ਮੇਰੀ ਭੈਣਾਂ ਹੋਈਆਂ ਬਹੁਤ ਮਤਲਬ ਚੰਗੇ ਕਦਮ ਲੈ ਕੇ ਆਈਆਂ ਉਹ ਤੇ, ਬਟ ਇਹ ਸੀਗਾ ਕਿ ਰਿਸ਼ਤੇਦਾਰਾਂ ਨੇ ਬੋਲਿਆ ਕਿ ਹੈ ਨਾ ਹੁਣ ਤਿੰਨ ਤਿੰਨ ਕੁੜੀਆਂ ਹੋ ਗਈਆਂ ਐਦਾਂ।
ਹੂੰ ਹੂੰ
ਬਟ ਮੇਰੇ ਪੇਰੈਂਟਸ, ਮਤਲਬ ਮੇਰੇ ਪਾਪਾ, ਮੇਰੀ ਮੰਮਾ, ਨਾਲੇ ਮੇਰੇ ਨਾਨਕਾ ਪਰਿਵਾਰ, ਕਦੇ ਨਹੀਂ ਕੋਈ ਐਦਾਂ ਦੀ, ਹਮੇਸ਼ਾ ਸਾਨੂੰ ਇੰਨੇ ਪਿਆਰ ਨਾਲ ਰੱਖਿਆ ਉਹਨਾਂ ਨੇ।
ਹੂੰ
ਮਤਲਬ ਮੈਨੂੰ, ਮੈਂ ਐਕਟਿੰਗ ਕਰਨਾ ਚਾਹੁੰਦੀ ਸੀ, ਮੈਨੂੰ ਸਪੋਰਟ ਕੀਤਾ ਸਾਰਿਆਂ ਨੇ ਕਿ ਤੂੰ ਜੋ ਬਣਨਾ ਤੂੰ ਬਣ, ਹਰ ਇੱਕ ਥਾਂ 'ਤੇ ਸਪੋਰਟ ਕੀਤਾ, ਇਵਨ ਐਨਕਰੇਜ ਕਰਦੇ ਨੇ।
ਹੂੰ
ਮੇਰੀ ਮਾਸੀ ਹਮੇਸ਼ਾ ਇੰਨੇ ਐਕਸਾਈਟਿਡ ਰਹਿੰਦੇ ਨੇ, ਮਾਸੀ ਮਾਸੜ ਜੀ ਸਭ ਇੰਨੇ ਐਕਸਾਈਟਿਡ ਰਹਿੰਦੇ ਨੇ, ਮੇਰੇ ਪਾਪਾ ਇੰਨੇ ਐਕਸਾਈਟਿਡ ਰਹਿੰਦੇ ਨੇ, ਉਹਨਾਂ ਨੂੰ ਫਿਲਮਾਂ ਦੇਖਣ ਦਾ ਬਹੁਤ ਸ਼ੌਕ ਹੈ, ਤੇ ਮੇਰੀ ਮੰਮਾ।
ਹੂੰ
ਤੇ ਮੈਂ ਹਰ ਇੱਕ ਡਿਸੀਜਨ ਕੋਈ ਵੀ ਇੱਥੇ ਵੀ ਲੈਣਾ ਹੁੰਦਾ ਤੇ ਮੈਂ ਘਰ ਜਾ ਕੇ ਮਤਲਬ ਡਿਸਕਸ ਕਰਦੀ ਹਾਂ, ਤਾਂ ਹੀ ਮੈਂ ਅੱਗੇ ਕੋਈ ਵੀ ਪ੍ਰੋਜੈਕਟ ਵੀ ਸਾਈਨ ਕਰਦੀ ਹਾਂ। ਸੋ ਹਾਂ, ਰਿਸ਼ਤੇਦਾਰਾਂ ਵੱਲੋਂ ਰਹੀ ਹੈ ਉਹ ਚੀਜ਼, ਪਰ ਮੇਰੇ ਘਰਦਿਆਂ ਨੇ ਮੈਨੂੰ ਬਹੁਤ ਸਪੋਰਟ ਕੀਤਾ, ਮੈਂ ਤਾਂ ਹੀ ਇੱਥੇ ਹਾਂ ਅੱਜ।
ਬਿਲਕੁਲ। ਸੋ ਅਵਨੂਰ ਦੀ ਜਵਾਨੀ ਕੀ ਕਹਿੰਦੀ ਹੈ?
ਮੈਂ ਤਾਂ ਇਹੀ ਕਹੂੰਗੀ ਕਿ ਮੇਰਾ ਇੱਕ ਛੋਟਾ ਭਰਾ ਹੈ, ਮੇਰੇ ਤੋਂ 2 ਸਾਲ ਛੋਟਾ ਹੈ।
ਹੂੰ
ਸ਼ੁਰੂ ਤੋਂ ਹੀ ਮਤਲਬ ਉਹਨੇ ਨਾ ਮੈਨੂੰ ਜਿੱਦਾਂ ਮੇਰੇ ਤੋਂ ਵੱਡਾ ਹੁੰਦਾ ਨਾ, ਉਹਨੇ ਮੈਨੂੰ ਇੱਦਾਂ ਪਿਆਰ ਦਿੱਤਾ, ਉਹ ਚਾਹੇ ਮੇਰੇ ਤੋਂ ਛੋਟਾ ਸੀਗਾ।
ਹੂੰ ਹੂੰ
ਅੱਜ ਵੀ ਉਹ ਮੈਨੂੰ ਛੋਟੀਆਂ ਭੈਣਾਂ ਵਾਂਗੂ ਪਿਆਰ ਕਰਦਾ।
ਹੂੰ
ਮਤਲਬ ਕਈ ਵਾਰ ਆਪਣੇ ਮਾੜੇ ਚੰਗੇ ਹਾਲਾਤ ਹਰੇਕ ਦੇ ਘਰ 'ਚ ਆਉਂਦੇ ਹੈ ਨਾ, ਤੇ ਇੱਕ ਟਾਈਮ ਇੱਦਾਂ ਦਾ ਸੀਗਾ ਘਰ ਦੇ ਵਿੱਚ ਜਦੋਂ ਅਸੀਂ ਬਚਪਨ ਦੇ ਵਿੱਚ ਸੀਗੇ ਵੀ ਕਈ ਵਾਰ ਇੱਦਾਂ ਹੁੰਦਾ ਸੀਗਾ ਕਿ ਮੰਮਾ ਨੇ ਕਹਿਣਾ ਵੀ ਇੰਨੇ ਕੁ ਪੈਸੇ ਆ ਤੇ ਵੀ ਇੱਕ ਸੂਟ ਕਸ਼ਿਸ਼ ਵਾਸਤੇ, ਸੌਰੀ, ਇੱਕ ਸੂਟ ਅਵਨੂਰ ਵਾਸਤੇ ਤੇ
ਹੂੰ ਹੂੰ
ਇਹ ਤਾਂ ਘਰ ਦਾ ਨਾਂ ਕਸ਼ਿਸ਼ ਹੈ।
ਇੱਕ ਸੂਟ ਅਵਨੂਰ ਵਾਸਤੇ ਤੇ ਇੱਕ ਸੂਟ ਰਿਤਿਸ਼ ਵਾਸਤੇ।
ਹੂੰ
ਤੇ ਉਹ ਪਤਾ ਕੀ ਕਹਿੰਦਾ ਹੁੰਦਾ ਸੀ, ਕਿਉਂਕਿ ਉਦੋਂ ਮੈਂ dance ਦੇ ਆਡੀਸ਼ਨਸ ਦਿੰਦੀ ਹੁੰਦੀ ਸੀਗੀ, ਤੇ ਉਹ ਕਹਿੰਦਾ ਸੀ ਮੰਮਾ ਕੋਈ ਗੱਲ ਨਹੀਂ, ਤੁਸੀਂ ਨਾ ਦੀਦੀ ਨੂੰ ਲੈ ਦਿਓ, ਮੇਰਾ ਤਾਂ ਸਰ ਜੂਗਾ।
ਹੂੰ ਹੂੰ ਹੂੰ
ਉਹ ਇੰਨਾ ਕੋਆਪਰੇਟਿਵ ਸੀਗਾ, ਮੇਰੇ ਮੰਮਾ ਵੀ, ਮੇਰੇ ਪਾਪਾ ਵੀ ਤੇ ਮੇਰਾ ਬ੍ਰਦਰ ਵੀ ਇੰਨਾ ਸਮਝਦਾਰ ਸੀ ਨਾ, ਮਤਲਬ ਮੈਨੂੰ ਉਹਨਾਂ ਨੇ ਕਦੇ ਇੱਦਾਂ ਨਹੀਂ ਫੀਲ ਹੋਣ ਦਿੱਤਾ ਵੀ ਤੂੰ ਕੁੜੀ ਆ ਜਾਂ ਮਤਲਬ ਕਦੇ ਇੱਦਾਂ ਕੋਈ ਵਿਤਕਰਾ ਕੀਤਾ ਹੋਵੇ ਕਿ ਵੀ ਤੂੰ ਕੁੜੀ ਆ, ਵੀ ਤੂੰ ਆਹ ਨਹੀਂ ਕਰਨਾ ਜਾਂ ਤੂੰ ਇਹ ਨਹੀਂ ਕਰਨਾ।
ਹੂੰ ਹੂੰ
ਸ਼ੁਰੂ ਤੋਂ ਮੈਨੂੰ ਸਪੋਰਟ ਕੀਤੀ ਹੈ, ਬਹੁਤ ਜ਼ਿਆਦਾ ਸਪੋਰਟ ਕੀਤੀ ਹੈ ਤੇ ਮੈਂ ਪਰਮਾਤਮਾ ਦਾ ਬਹੁਤ ਸ਼ੁਕਰ ਕਰਦੀ ਹਾਂ ਕਿ ਮੈਨੂੰ ਇੱਦਾਂ ਦੇ ਘਰ ਦੇ ਮਿਲੇ ਆ।
ਹੂੰ ਸੋ ਅਸੀਂ ਵੀ ਬਹੁਤ ਬਲੈਸਡ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਇੰਨੀਆਂ ਸਾਰੀਆਂ ਬਲੈਸਿੰਗਸ ਮਿਲੀਆਂ ਨੇ ਤੇ ਇਸ ਫਿਲਮ ਦੇ ਵਿੱਚ ਵੀ ਤੁਸੀਂ ਬਹੁਤ ਕੁਝ ਨਵਾਂ ਜਾਂ ਕਹਿ ਸਕਦੇ ਹਾਂ ਕਿ ਬਹੁਤ ਸਾਰੀਆਂ ਸੋਹਣੀਆਂ ਚੀਜ਼ਾਂ ਹੰਢਾਈਆਂ ਹੋਣਗੀਆਂ। ਅੱਛਾ ਕਰਮਜੀਤ ਸਰ, ਇੱਕ ਚੀਜ਼ ਮੋਸਟਲੀ ਇਹ ਦੇਖੀ ਜਾਂਦੀ ਹੈ ਕਿ ਚਾਹੇ ਜੋ ਵੀ ਮਾਂ ਪਿਓ ਹੈਗੇ ਨੇ ਸਾਰੇ, ਉਹ ਸ਼ੁਰੂ ਤੋਂ ਲੈ ਕੇ ਮਤਲਬ ਚਾਹੇ ਕੁੜੀਆਂ ਹੋਣ ਚਾਹੇ ਮੁੰਡਿਆਂ ਹੋਣ, ਉਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਪਾਲਦੇ ਨੇ, ਹੈ ਨਾ? ਪਰ ਇੱਕ ਟਾਈਮ 'ਤੇ ਖਾਸ ਕਰਕੇ ਕੁੜੀਆਂ ਦੇ ਵਿੱਚ ਇਹ ਚੀਜ਼ ਦੇਖੀ ਜਾਂਦੀ ਹੈ ਨੇ ਕਿ ਜਦੋਂ ਜਵਾਨ ਹੋ ਜਾਂਦੀਆਂ ਨੇ ਜਾਂ ਕੁਛ ਕੁ ਕੁੜੀਆਂ ਕਹਿ ਸਕਦੇ ਹਾਂ ਕਿ ਸੁਸਾਇਟੀ ਦੇ ਤੌਰ 'ਤੇ ਜਾਂ ਥੋੜ੍ਹੀਆਂ ਗਲਤ ਵੀ ਹੋ ਜਾਂਦੀਆਂ ਨੇ, ਪਰ ਜਿਹੜੇ ਮਾਂ ਪਿਓ ਨੇ ਉਹਨਾਂ ਨੂੰ ਇੰਨਾ ਪਿਆਰ ਦਿੱਤਾ ਹੁੰਦਾ ਉਸ ਸਮੇਂ ਦੇ ਵਿੱਚ, ਅਤੇ ਉਸ ਵੇਲੇ ਉਹੀ ਮਾਂ ਪਿਓ ਦੇ ਹੱਥ ਨਹੀਂ ਕੰਬਦੇ, ਹੈ ਨਾ, ਕਿ ਮਤਲਬ ਉਹ ਇੰਨਾ ਜ਼ਿਆਦਾ ਰੂਡ ਹੋ ਜਾਂਦੇ ਨੇ ਆਪਣੇ ਬੱਚੇ 'ਤੇ। ਸੋ ਮਤਲਬ ਬਾਪ ਦੇ ਤੌਰ 'ਤੇ ਤੁਹਾਡੀ ਮੈਂਟਲ ਕੰਡੀਸ਼ਨ ਜਾਂ ਤੁਸੀਂ ਕੀ ਸੋਚਦੇ ਹੋ ਇਸ ਚੀਜ਼ ਬਾਰੇ?
ਦੇਖੋ, ਪਹਿਲਾਂ ਤਾਂ ਵੀ ਜਿਹੜੇ ਪੇਰੈਂਟਸ ਹੁੰਦੇ ਨੇ, ਉਹਨਾਂ ਨੂੰ ਬੱਚਿਆਂ ਦੇ ਦੋਸਤ ਬਣਨਾ ਬਹੁਤ ਜ਼ਰੂਰੀ ਹੈ, ਤਾਂ ਕਿ ਤੁਹਾਡੇ ਨਾਲ ਹਰ ਗੱਲ ਸ਼ੇਅਰ ਕਰ ਸਕਣ ਉਹ, ਚੰਗੀ ਮਾੜੀ, ਕਿਉਂਕਿ ਅੱਜ ਕੱਲ੍ਹ ਇੱਕ ਇੱਕ ਦੋ ਦੋ ਬੱਚੇ ਹੈ।
ਹੂੰ। ਬਿਲਕੁਲ।
ਪਹਿਲਾਂ ਕੀ ਹੁੰਦਾ ਸੀ, ਜਿਹੜੇ ਮਤਲਬ ਜੁਆਇੰਟ ਫੈਮਿਲੀਜ਼ ਹੁੰਦੀਆਂ ਸੀਗੀਆਂ, ਬੱਚਿਆਂ ਨੂੰ ਚਾਚੇ, ਤਾਏ, ਮਾਮੇ ਜਾਂ ਭਤੀਜੇ ਵੱਡੇ ਹੁੰਦੇ ਸੀ, ਉਹ ਸਮਝਾ ਦਿੰਦੇ ਸੀ।
ਹੂੰ। ਹੂੰ। ਹੂੰ।
ਹੁਣ ਤੁਸੀਂ ਉਹਨਾਂ ਦੇ ਚਾਚੇ ਤਾਏ ਹੋ, ਤੁਸੀਂ ਉਹਨਾਂ ਦੇ ਵੱਡੇ ਭਰਾ ਹੋ, ਹੈ ਨਾ, ਤੁਸੀਂ ਭਾਈ ਭਤੀਜੇ ਹੋ, ਸਾਰਾ ਕੁਛ ਮਤਲਬ ਤੁਸੀਂ ਉਹਨਾਂ ਦੇ ਕਜ਼ਨ ਹੋ, ਹੈ ਨਾ,
ਹੂੰ। ਬਿਲਕੁਲ। ਹੂੰ। ਹੂੰ।
ਹੂੰ
ਅਤੇ ਤੁਹਾਨੂੰ ਹੀ ਸਾਰਾ ਕੁਛ ਸਮਝਣਾ ਪੈਣਾ। ਜੇ ਤੁਸੀਂ ਉਹਨਾਂ ਨਾਲ ਥੋੜ੍ਹਾ ਜਿਹਾ ਕੰਫਰਟ ਫੀਲ ਕਰਾਓਗੇ ਉਹਨਾਂ ਨੂੰ ਵੀ ਮੈਂ ਆਪਣੇ ਪਿਓ ਨਾਲ ਜਾਂ ਆਪਣੀ ਮਾਂ ਨਾਲ ਗੱਲ ਕਰ ਸਕਦਾ, ਤਾਂ ਉਹ ਤੁਹਾਡੇ ਨਾਲ
ਬਿਲਕੁਲ। ਹੂੰ।
ਹੂੰ
ਹਰ ਚੰਗੀ ਮਾੜੀ ਗੱਲ ਸ਼ੇਅਰ ਕਰਨਗੇ।
ਹੂੰ।
ਹੂੰ
ਅਗਰ ਤੁਸੀਂ ਪਹਿਲਾਂ ਹੀ ਦੂਰੀਆਂ ਬਣਾ ਲਈਆਂ ਵੀ ਨਹੀਂ, ਐਂ ਨਹੀਂ ਹੁੰਦਾ, ਉਹ ਫਿਰ ਬੱਚਾ ਪਤਾ ਨਹੀਂ ਅੰਦਰੋਂ ਅੰਦਰ ਪਤਾ ਨਹੀਂ ਕਿੱਡੀਆਂ ਕਿੱਡੀਆਂ ਵੱਡੀਆਂ ਗਲਤੀਆਂ ਕਰ ਲਏ ਅਤੇ ਉਹ ਫਿਰ
ਹੂੰ
ਬਿਲਕੁਲ, ਬਿਲਕੁਲ।
ਸਮੇਟਣੀਆਂ ਔਖੀਆਂ ਹੋ ਜਾਂਦੀਆਂ।
ਹੂੰ।
ਅਗਰ ਤੁਸੀਂ ਦੋਸਤ ਬਣਾ ਕੇ ਰੱਖੋਗੇ ਬੱਚਿਆਂ ਨੂੰ, ਮੈਨੂੰ ਲੱਗਦਾ ਉਹ ਸਾਰਾ ਕੁਝ ਤੁਹਾਨੂੰ ਪਹਿਲਾਂ ਹੀ ਸ਼ੀਸ਼ੇ ਦੀ ਤਰ੍ਹਾਂ ਪਹਿਲਾਂ
ਹੂੰ
ਹੂੰ, ਬਿਲਕੁਲ।
ਦਿਖਾ ਦੇਣਗੇ ਵੀ ਮੈਂ ਆਹ ਕਰ ਰਿਹਾ ਜਾਂ ਆਹ ਕਰ ਰਿਹਾ, ਤਾਂ ਫਿਰ ਉਹ ਬੰਦਾ ਜੇ ਕੋਈ ਗਲਤ ਪਾਸੇ ਵੀ ਜਾਂਦਾ ਤਾਂ ਮਾਂ ਪਿਓ ਉਹਨੂੰ ਰੋਕ ਲੈਣਗੇ।
ਹੂੰ, ਤੇ ਜੇ ਮੈਂ ਗਲਤ ਨਹੀਂ ਹਾਂ ਤਾਂ ਤੁਹਾਡੇ ਦੋ ਬੇਟੇ ਨੇ? ਬਿਲਕੁਲ। ਤਾਂ ਤੁਸੀਂ ਮਤਲਬ ਇਸ ਚੀਜ਼ ਦੇ ਮਤਲਬ ਬਰਥ ਤੋਂ ਪਹਿਲੇ ਇਹ ਚੀਜ਼ ਤੁਹਾਡੀ ਕੋਈ ਖੁਆਇਸ਼ ਸੀ ਕਿ ਤੁਹਾਡੇ ਕੁੜੀ ਹੋਵੇ ਜਾਂ ਸੀਗੀ ਖੁਆਇਸ਼ ਇਸ ਚੀਜ਼ ਦੀ?
ਬੇਟੀ ਹੋਵੇ, ਬਿਲਕੁਲ, ਹਾਂਜੀ ਹਾਂਜੀ, ਮੇਰੇ ਕੋਲ ਬਿਲਕੁਲ ਸੀਗੀ, ਹਾਂਜੀ। ਸੈਕਿੰਡ ਚਾਂਸ ਅਸੀਂ ਇਸੇ ਕਰਕੇ ਲਿਆ ਸੀ ਵੀ ਸਾਡੇ ਘਰ ਧੀ ਨੇ ਜਨਮ ਲਵੇ।
ਹੂੰ, ਤੇ ਅੱਜ ਤਾਂ ਮੈਨੂੰ ਲੱਗਦਾ ਇੱਕ ਆਰਟਿਸਟ ਦੀ ਜ਼ਿੰਦਗੀ ਬਹੁਤ ਚੰਗੀ ਇਸ ਲਈ ਹੁੰਦੀ ਹੈ ਕਿ ਉਹ ਹਰ ਉਹ ਚੰਗਾ ਸਮਾਂ ਜਾਂ ਹਰ ਉਹ ਸਮਾਂ ਜ਼ਰੂਰ ਹੰਢਾਉਂਦਾ ਹਰ ਕਰੈਕਟਰ ਦੇ ਵਿੱਚ।
ਹਾਂ, ਮਤਲਬ ਹਰ ਇੱਕ, ਮਤਲਬ ਪਤਾ ਹੀ ਨਹੀਂ ਕਿੰਨੀਆਂ ਕੁ ਜ਼ਿੰਦਗੀਆਂ ਜਿਉਂ ਲੈਂਦੇ ਹਾਂ ਅਸੀਂ, ਹੈ ਨਾ।
ਹਾਂ, ਸਹੀ ਗੱਲ ਹੈ।
ਬਿਲਕੁਲ, ਬਿਲਕੁਲ, ਬਿਲਕੁਲ।
ਕਦੇ ਅਸੀਂ ਪੁੱਤ ਬਣ ਕੇ, ਕਦੇ ਪਿਓ ਬਣ ਕੇ, ਕਦੇ ਦਾਦੇ ਬਣ ਕੇ, ਕਦੇ ਚਾਚੇ ਬਣ ਕੇ, ਮਾਮੇ ਬਣ ਕੇ, ਭਤੀਜੇ ਬਣ ਕੇ, ਕਿੰਨੀਆਂ ਹੀ ਜ਼ਿੰਦਗੀਆਂ ਅਸੀਂ ਜੀ ਲੈਂਦੇ ਹਾਂ ਲਾਈਫ ਦੇ
ਹੂੰ। ਹੂੰ।
ਹੂੰ,
ਵਿੱਚ।
ਹੂੰ।
ਮੈਨੂੰ ਲੱਗਦਾ 84 ਲੱਖ ਜੂਨਾਂ ਅਸੀਂ ਇੱਥੇ ਭੁਗਤ ਜਾਂਦੇ ਹਾਂ।
ਹਾਂ,
ਸਹੀ ਗੱਲ ਹੈ।
ਬਿਲਕੁਲ। ਸੋ ਸੱਚੀ ਆਪਾਂ ਮਤਲਬ ਬਲੈਸਡ ਵੀ ਬਹੁਤ ਫੀਲ ਕਰਦੇ ਹਾਂ ਕਿ ਸਾਡੀ ਇੰਡਸਟਰੀ ਦੇ ਵਿੱਚ ਤੁਹਾਡੇ ਵਰਗੇ ਆਰਟਿਸਟ ਨੇ ਜਿਨ੍ਹਾਂ ਨੇ ਸਾਨੂੰ ਬਹੁਤ ਸਾਰੇ ਖੂਬਸੂਰਤ ਕਨਸੈਪਟ ਵੀ ਦਿੱਤੇ ਨੇ ਤੇ ਬਹੁਤ ਸਾਰੀਆਂ ਸੁਪਰ ਹਿੱਟ ਫਿਲਮਾਂ ਵੀ ਦਿੱਤੀਆਂ ਨੇ, ਜਿਨ੍ਹਾਂ ਨੂੰ ਅਕਸਰ ਅਸੀਂ TV ਦੇ ਵਿੱਚ ਵੇਖਦੇ ਹਾਂ ਤਾਂ ਬਾਰ-ਬਾਰ ਦੇਖਣ ਦਾ ਵੀ ਜੀ ਕਰਦਾ ਹੈ।
Thank you, thank you.
ਤੇ ਮੈਨੂੰ ਲੱਗਦਾ ਹੈ ਕਿ ਇਹਦਾ ਸੈਕਿੰਡ ਪਾਰਟ ਜਿਹੜਾ ਉਹ one of the super hit ਜਿਹੜਾ ਜ਼ਰੂਰ ਹੋਣ ਵਾਲਾ ਹੈ, ਕਿਉਂਕਿ ਢੇਰ ਸਾਰਾ ਪਿਆਰ ਦਿੱਤਾ। ਸੋ ਮੰਨਤ, ਫਿਲਹਾਲ ਮਤਲਬ ਇਹ ਜਵਾਨੀ, ਤੁਹਾਡੀ ਆਪਣੀ ਜਵਾਨੀ ਰਿਐਲਿਟੀ ਦੇ ਵਿੱਚ ਕੀ ਆਖਦੀ ਹੈ, ਕੀ ਖੁਆਇਸ਼ਾਂ ਮੰਗਦੀ ਹੈ ਕਹਿ ਸਕਦੇ ਹਾਂ, ਜਾਂ ਕਿਹਨਾਂ ਚੀਜ਼ਾਂ ਦੀ ਚਾਹ ਤੁਹਾਨੂੰ ਫਿਲਹਾਲ ਹੈਗੀ ਹੈ?
ਫਿਲਹਾਲ ਤਾਂ ਮੈਨੂੰ ਇਹੀ ਚਾਅ ਹੈ ਵੀ ਐਦਾਂ ਦੇ ਹੋਰ ਪ੍ਰੋਜੈਕਟ ਆਉਂਦੇ ਰਹਿਣ, ਸੋਹਣੀਆਂ ਸੋਹਣੀਆਂ ਕਹਾਣੀਆਂ।
ਹੂੰ।
ਹੂੰ
ਬਹੁਤ ਪਹਿਲਾਂ ਤੋਂ ਆਹੀ ਸੁਪਨਾ ਰਿਹਾ, ਉਹਦੇ ਤੇ ਹੀ ਕੰਮ ਕਰ ਰਹੇ ਹਾਂ। ਤੇ ਮੇਰਾ ਫਿਲਹਾਲ ਫੋਕਸ ਸਿਰਫ ਇੱਕੋ ਹੀ ਆ, ਮਤਲਬ ਮੈਨੂੰ ਕੁਛ ਡਿਸਟਰੈਕਸ਼ਨਸ ਨਹੀਂ ਚਾਹੀਦੀਆਂ, ਭਾਵੇਂ ਉਹ ਕੁਛ ਵੀ ਹੋਣ।
ਹੂੰ।
ਮੈਨੂੰ ਕੁਛ ਮਤਲਬ ਹੀ ਨਹੀਂ ਮੈਨੂੰ ਹਲੇ ਫਿਲਹਾਲ ਕਿਸੇ ਚੀਜ਼ ਤੋਂ। ਮੈਂ ਸਿਰਫ ਆਪਣੇ ਆਪ ਨੂੰ ਵੱਡੇ ਪਰਦੇ ਤੇ ਦੇਖਣਾ ਚਾਹੁੰਦੀ ਹਾਂ, ਬਹੁਤ ਸਾਰੀਆਂ ਸੋਹਣੀਆਂ ਸੋਹਣੀਆਂ ਫਿਲਮਾਂ ਕਰਨਾ ਚਾਹੁੰਦੀ ਹਾਂ, ਸਟਾਰ ਬਣਨਾ ਚਾਹੁੰਦੀ ਹਾਂ।
ਹੂੰ
ਪਰ ਇੱਕ ਚੀਜ਼ ਹੈਗੀ ਆ ਜਿਹੜੀ ਮੈਂ ਸਰ ਤੋਂ ਸਿੱਖੀ ਆ, ਮੈਂ ਇੱਕ ਚੰਗੀ ਇਨਸਾਨ ਬਣਨਾ ਚਾਹੁੰਦੀ ਹਾਂ।
ਹੂੰ
ਅੰਦਰੋਂ ਇੱਕ ਤੁਹਾਡੀ ਨੀਅਤ ਬਹੁਤ ਇੰਪੋਰਟੈਂਟ ਹੁੰਦੀ ਹੈ।
ਹੂੰ
ਜੇ ਤੁਹਾਡੀ ਨੀਅਤ ਚੰਗੀ ਆ ਨਾ, ਤੁਸੀਂ ਚੰਗੇ ਇਨਸਾਨ ਹੋ ਨਾ, ਤੇ ਤੁਸੀਂ ਮਿਹਨਤ ਕਰਦੇ ਰਹੋ। ਮੈਨੂੰ ਲੱਗਦਾ ਫਿਰ ਰੱਬ ਨਾ ਇੱਕ ਦਿਨ, ਅਵਨੂਰ ਨੇ ਵੀ ਇਹ ਚੀਜ਼ ਕਹੀ ਸੀ, ਮੇਰੇ ਦਿਮਾਗ 'ਚ ਬਹਿ ਗਈ ਉਹ ਗੱਲ ਵੀ ਰੱਬ ਨੇ ਇੱਕ ਦਿਨ ਤੁਹਾਡੇ ਲਈ ਲਿਖਿਆ ਹੋਇਆ।
ਹੂੰ
ਹੂੰ
ਤੇ ਜੇ ਤੁਸੀਂ ਮਿਹਨਤ ਕਰਦੇ ਰਹੋਗੇ ਨਾ, ਸਹੀ ਰਾਹ ਤੇ ਚੱਲੋਗੇ ਨਾ, ਤੇ ਤੁਹਾਨੂੰ ਕੋਈ ਨਹੀਂ ਰੋਕ ਸਕਦਾ।
ਹੂੰ
ਬਿਲਕੁਲ। ਸੋ ਇਹ ਸਵਾਲ ਮੇਰਾ ਤੁਹਾਡੇ ਤਿੰਨਾਂ ਤੋਂ ਹੈ ਕਿ ਇਹ ਟਾਈਮ ਮੈਨੂੰ ਲੱਗਦਾ ਉਹੋ ਜਿਹਾ ਵੀ ਹੁੰਦਾ ਹੈ ਕਿ ਜਿਹਦੇ ਵਿੱਚ ਤੁਹਾਡਾ ਥੋੜਾ ਜਿਹਾ ਮਾਈਂਡ ਡਿਸਟਰੈਕਟ ਹੁੰਦਾ ਹੈ, ਜਦੋਂ ਮਤਲਬ ਮੋਸਟਲੀ ਕੁੜੀਆਂ ਇਹ ਚਾਹੁੰਦੀਆਂ ਨੇ ਕਿ ਇਸ ਟਾਈਮ ਦੇ ਵਿੱਚ ਅਸੀਂ ਕੋਈ ਆਪਣਾ ਲਵਿੰਗ ਪਾਰਟਨਰ ਕੋਈ ਸਿਲੈਕਟ ਕਰ ਲਈਏ, ਸੋ that ਕਿ ਸਾਡਾ ਅਗਲਾ ਫਿਊਚਰ ਥੋੜਾ ਸਿਕਿਉਰ ਹੋ ਜਾਵੇ, ਹਨਾ? ਸੋ ਤੁਹਾਡੇ ਤਿੰਨਾਂ ਦੇ ਵਿੱਚ ਕੋਈ ਮਤਲਬ ਐਦਾਂ ਦੀ ਹੈਗੀ, ਮਤਲਬ ਟੂ ਬੀ ਫਰੈਂਕ, ਮਤਲਬ ਕੋਈ ਐਵੇਂ ਦਾ ਹਰ ਇੱਕ ਦੇ ਮਾਈਂਡ ਦੇ ਵਿੱਚ ਹੁੰਦਾ ਮੈਨੂੰ ਲੱਗਦਾ, ਔਰ ਇਹ ਟਾਈਮ ਹੁੰਦਾ ਵੀ ਐਵੇਂ ਦਾ ਹੈ। ਸੋ ਤੁਹਾਡੇ ਤਿੰਨਾਂ ਤੋਂ ਸਵਾਲ ਹੈ, ਕੋਈ ਵੀ ਤਾਂ ਜਵਾਬ ਦੇ ਸਕਦਾ, ਮਤਲਬ ਮੈਨੂੰ ਤਾਂ ਇਹ ਹੈ ਕਿ ਤੁਸੀਂ ਤਿੰਨੋਂ ਜਵਾਬ ਦਿਓ ਇਸ ਚੀਜ਼ ਦਾ।
ਮਤਲਬ ਮੇਰੇ ਮਨ 'ਚ ਤਾਂ ਕਦੇ, ਸੱਚੀ ਦੱਸਾਂ, ਖਿਆਲ ਹੀ ਨਹੀਂ ਆਇਆ। ਸਹੁੰ ਲੱਗੇ।
ਇਹ
ਇਹ ਜਗਤ ਭੈਣ ਹੈਗੀ ਆ ਸਾਡੀ।
ਮੈਨੂੰ ਵੈਸੇ ਵੀ ਮੰਨਿਆ ਜਾਂਦਾ ਵੀ ਜਿੱਥੇ ਮੈਂ ਜਾਂਦੀ ਹਾਂ, ਮੈਂ ਜਗਤ ਭੈਣ ਆ ਸਾਰਿਆਂ ਦੀ, ਕਿਉਂਕਿ ਮੈਨੂੰ ਬਚਪਨ ਤੋਂ ਨਾ, ਮੇਰਾ ਬਚਪਨ ਦਾ ਸੁਪਨਾ ਹੈ ਇਹ, ਮੇਰਾ ਵੀ, ਮੇਰੀ ਮੰਮੀ ਦਾ ਵੀ।
ਹੂੰ
ਤੇ ਬਸ ਮੈਨੂੰ ਇੱਕ ਹੀ ਹੈ, ਜਿਵੇਂ ਨਹੀਂ ਕਹਿੰਦੇ ਵੀ ਘੋੜੇ ਦੀ ਚਾਲ ਚੱਲਦੇ ਜਾਓ, ਬਸ ਮੈਨੂੰ ਇੱਕ ਮੇਰਾ ਏਮ ਹੈ, ਫੋਕਸ ਉਹੀ ਦਿਖ ਰਿਹਾ, ਹੋਰ ਮੈਨੂੰ ਕੁਝ ਨਹੀਂ ਦਿਖਦਾ।
ਹੂੰ ਹੂੰ
ਮੈਂ ਵੀ ਹੈ।
ਮੈਂ ਮਤਲਬ ਇਸ ਚੀਜ਼ ਬਾਰੇ ਕਦੇ ਸੋਚਿਆ ਹੀ ਨਹੀਂ।
ਹੂੰ
ਮੈਨੂੰ ਇਦਾਂ ਹੁੰਦਾ ਵੀ ਪਹਿਲਾਂ ਮੈਂ ਆਪਦਾ ਸੁਪਨਾ ਪੂਰਾ ਕਰ ਲਾਂ, ਇਹਨਾਂ ਚੀਜ਼ਾਂ ਬਾਰੇ ਮੈਂ ਬਾਅਦ 'ਚ ਸੋਚੂੰਗੀ।
ਹੂੰ ਤੇ ਗੁਣਵੀਨ ਤੁਹਾਡਾ?
ਹਜੇ ਤਾਂ ਮੈਨੂੰ ਲੱਗਦਾ ਟਾਈਮ ਹੀ ਨਹੀਂ ਹੈ ਇਹਨਾਂ ਗੱਲਾਂ ਦਾ। ਮਤਲਬ ਅਸੀਂ ਬਿਜ਼ੀ ਬਹੁਤ ਹਾਂ, ਤੇ ਅਗਰ ਅਸੀਂ ਕੋਈ ਪ੍ਰੋਜੈਕਟ ਵਿੱਚ ਬਿਜ਼ੀ ਨਹੀਂ ਹਾਂ, ਅਸੀਂ ਸ਼ੂਟ ਨਹੀਂ ਕਰ ਰਹੇ ਹਾਂ, ਤੇ ਆਪਣੇ ਆਪ ਤੇ ਕੰਮ ਹੀ ਬਹੁਤ ਕਰਨਾ ਪੈਂਦਾ ਹੈ।
ਅੱਛਾ, ਟਾਈਮ ਨਹੀਂ ਹੈ।
ਮਤਲਬ ਆਸਾਨ ਨਹੀਂ ਹੈ ਆਪਣੇ ਆਪ ਤੇ, ਹਰ ਇੱਕ ਚੀਜ਼ ਤੇ ਤੁਹਾਨੂੰ ਆਪਣੀ ਪਰਸਨੈਲਿਟੀ ਬਿਲਡ ਅਪ ਕਰਨੀ ਹੈ, ਤੁਹਾਨੂੰ ਆਪਣੇ ਕਰਾਫਟ ਤੇ ਕੰਮ ਕਰਨਾ ਹੈ, ਤੁਹਾਨੂੰ ਡਾਂਸਿੰਗ ਸਕਿੱਲ ਚਾਹੀਦਾ ਹੈ।
ਹੂੰ
ਤੇ ਮੈਨੂੰ ਸਿੰਗਿੰਗ ਦਾ ਵੀ ਮਤਲਬ ਸ਼ੌਕ ਹੈ ਕੁਝ, ਮਤਲਬ ਇੱਦਾਂ ਪ੍ਰੋਫੈਸ਼ਨਲੀ ਹਜੇ ਤੇ ਨਹੀਂ ਸੋਚਿਆ, ਬਟ ਉਹਨਾਂ ਸਭ ਚੀਜ਼ਾਂ ਦੇ ਬਾਰੇ ਵੀ, ਕਿਉਂਕਿ ਇੱਕ ਮੈਨੂੰ ਲੱਗਦਾ ਐਕਟਰ ਲਈ ਇੱਕ ਵੋਕਲ, ਸਟਰੋਂਗ ਵੋਕਲ ਹੋਣਾ ਵੀ ਬਹੁਤ ਇੰਪੋਰਟੈਂਟ ਹੈ।
ਹੂੰ ਬਿਲਕੁਲ ਬਿਲਕੁਲ।
ਫਿਲਮਾਂ ਦੇਖਣੀਆਂ ਨੇ, ਕਿਉਂਕਿ ਉਹ ਸਾਡਾ ਸਿਲੇਬਸ ਹੈ ਬੇਸਿਕਲੀ,
ਹੂੰ ਹੂੰ
ਯਾ।
ਤੇ ਮੈਨੂੰ ਲੱਗਦਾ ਟਾਈਮ ਹੀ ਨਹੀਂ ਹੈ ਕੁਝ ਵੀ।
ਬਿਲਕੁਲ। ਸੋ ਇਹ ਟਾਈਮ ਵੀ ਮੈਨੂੰ ਲੱਗਦਾ ਜ਼ਰੂਰੀ ਹੈ, ਹਨਾ, ਸੋਚਣ ਬਾਰੇ।
ਹਾਂ, ਆਪਣੇ ਸੁਪਨਿਆਂ ਲਈ ਹੈ ਇਹ ਟਾਈਮ।
ਹਾਂ, ਬਿਲਕੁਲ। ਕਰਮਜੀਤ ਸਰ, ਇਹ ਚੀਜ਼ ਆਪਾਂ ਮੋਸਟਲੀ ਦੇਖਦੇ ਹਾਂ ਕਿ ਇਸ ਟਾਈਮ ਦੇ ਵਿੱਚ ਆ ਕੇ ਨਾ, ਜਿਵੇਂ ਗੁਣਵੀਨ ਨੇ ਵੀ ਗੱਲ ਕੀਤੀ ਕਿ ਸਾਡਾ ਫੋਕਸ ਨਹੀਂ ਹੈਗਾ ਇਹਨਾਂ ਚੀਜ਼ਾਂ ਵੱਲੇ, ਮਤਲਬ ਜੋ ਚੀਜ਼ ਆਪਾਂ ਅੱਗੇ ਸੋਚਣੀ ਸ਼ੁਰੂ ਕਰ ਦਈਏ, ਪਰ ਮੋਸਟਲੀ ਆਪਾਂ ਕੇਸਿਸ ਇਹ ਵੀ ਦੇਖਦੇ ਹਾਂ ਕਿ ਪੇਰੈਂਟਸ ਜਿਹੜੇ ਨੇ ਉਹ ਇਸ ਟਾਈਮ ਦੇ ਵਿੱਚ ਆ ਕੇ ਬੱਚੇ ਨੂੰ ਪ੍ਰੈਸ਼ਰਾਈਜ਼ ਕਰਨਾ ਵੀ ਸ਼ੁਰੂ ਕਰ ਦਿੰਦੇ ਨੇ ਕਿ ਤੁਹਾਡੀ ਉਮਰ ਹੈਗੀ, ਚਲੋ ਠੀਕ ਹੈ, ਉਹਨਾਂ ਦੀ ਸਿਕਿਉਰਿਟੀ ਪ੍ਰੋਪਰ ਹੈਗੀ ਹੈ, ਹਨਾ, ਕਿ ਉਹਨਾਂ ਦਾ ਫਰਜ਼ ਵੀ ਬਣਦਾ ਹੈ, ਪਰ ਕੀ ਉਹਨਾਂ ਨੂੰ ਹੋਰ ਜ਼ਿਆਦਾ ਪ੍ਰੈਸ਼ਰ ਕਰਨਾ ਵਿਆਹ ਵਾਸਤੇ, ਇਹ ਚੀਜ਼ ਠੀਕ ਹੈ?
ਬਿਲਕੁਲ। ਨਹੀਂ, ਦੇਖੋ, ਜਿਹੜਾ ਕੁਛ ਉਮਰ ਤੱਕ ਬੱਚਿਆਂ ਨੂੰ ਖੁੱਲ੍ਹਾ ਵੀ ਮਤਲਬ ਛੱਡਣਾ ਚਾਹੀਦਾ ਕਿ ਆਪਣਾ ਪਹਿਲਾਂ ਕੈਰੀਅਰ ਬਣਾਉਣ, ਹੈ ਨਾ।
ਹੂੰ
ਅਤੇ ਕੁਛ ਖਾਸ ਕਰਕੇ ਕੁੜੀਆਂ ਦੀ ਇੱਕ ਏਜ ਹੁੰਦੀ ਹੈ ਵੀ ਉਦੋਂ ਤੱਕ ਆਪਦਾ ਘਰ ਵੀ ਵਸਾ ਲੈਣ। ਇਹ ਵੀ ਮਾਂ ਪਿਓ ਦਾ ਇੱਕ ਸਿਰ ਦੇ ਉੱਤੇ ਇੱਕ ਬੋਝ ਹੁੰਦਾ ਕਿ ਵੀ ਜਲਦੀ ਮੈਂ ਸੁਰਖਰੂ ਹੋਵਾਂ, ਮੇਰੀ ਧੀ ਸੁਖੀ ਵਸੇ, ਕੋਈ ਆਪਣਾ ਲਾਈਫ ਪਾਰਟਨਰ ਮਤਲਬ ਦੇ ਨਾਲ ਅਸੀਂ ਤੋਰ ਦਈਏ।
ਹੂੰ ਹੂੰ ਬਿਲਕੁਲ। ਸੋ ਬਹੁਤ ਸਾਰੀਆਂ ਦੁਆਵਾਂ ਤੁਹਾਨੂੰ ਤੁਹਾਡੀ ਫਿਲਮ ਦੇ ਲਈ ਜੋ 8 ਅਗਸਤ ਨੂੰ ਰਿਲੀਜ਼ ਹੋਣ ਜਾ ਰਹੀ ਹੈ, ਔਰ ਆਪਾਂ ਇਹੀ ਦੁਆ ਕਰਾਂਗੇ ਕਿ ਜਿਸ ਤਰ੍ਹਾਂ ਦੇ ਨਾਲ ਇਸ ਦਾ ਪਹਿਲਾ ਪਾਰਟ ਸੁਪਰ ਹਿੱਟ ਗਿਆ, ਉਸ ਦਾ ਸੈਕਿੰਡ ਪਾਰਟ ਵੀ ਇਸੇ ਤਰ੍ਹਾਂ ਦੇ ਨਾਲ ਜਾਵੇ।
Thank you.
Thank you.
So thank you so much and wish you all the very best.
Thank you so much.
Thank you ਜੀ।
ਤਾਂ 8 ਅਗਸਤ ਨੂੰ ਫਿਲਮ ਰਿਲੀਜ਼ ਹੋਣ ਜਾ ਰਹੀ ਹੈ ਕੁੜੀਆਂ ਜਵਾਨ ਬਾਪੂ ਪਰੇਸ਼ਾਨ 2 ਪਾਰਟ।
2।
ਸੋ ਤੁਹਾਡਾ ਸਾਰਿਆਂ ਦਾ ਫਰਜ਼ ਜ਼ਰੂਰ ਬਣਦਾ ਹੈ ਕਿ ਤੁਸੀਂ ਸਿਨੇਮਾ ਤੱਕ ਪਹੁੰਚੋ, ਇਸ ਨੂੰ ਢੇਰ ਸਾਰਾ ਪਿਆਰ ਦਿਓ ਤਾਂ ਸਾਡੀਆਂ ਸੋਹਣੀਆਂ ਕੁੜੀਆਂ ਦਾ ਮਾਣ ਜਿਹੜਾ ਹੈ ਉਹ ਜ਼ਰੂਰ ਵਧਾਓ। ਸੋ ਫਿਰ ਮਿਲਾਂਗੇ ਕੁਝ ਨਵੇਂ ਐਪੀਸੋਡਸ ਦੇ ਨਾਲ, ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।